ਬਾਈ ਵੀਡੀਓ ਬਣਾਉਣ ਦਾ ਮਕਸਦ ਸਿਰਫ ਆਹ ਦੇਖ ਲਓ, ਰਾਤ ਨੂੰ ਬੰਦੇ ਆ ਗਏ ਵੀਰੇ ਘਰ ਦੇ ਵਿੱਚ, ਆਪਣੇ ਪੰਜਾਬ ਦੀ ਆ ਗਈ, ਜਿਹੜੇ ਬੰਦੇ ਨੇ ਉਹ ਬਾਹਰਲੇ ਕਹਿੰਦੇ ਹਿੰਦੀ ਬੋਲਦੇ ਨੇ। ਵੀਡੀਓ ਧਿਆਨ ਨਾਲ ਸੁਣਿਓ ਬਾਈ, ਇਹ ਅੰਦਰ ਕਿਵੇਂ ਵੜੇ, ਜਿਹੜਾ ਅੰਦਰਲਾ ਗੇਟ ਖੜਕਾ ਕੇ ਬੰਦੇ ਨੂੰ, ਬੰਦੇ ਨੇ ਆ- ਅੰਦਰਲੇ ਮਾਲਕ ਨੇ ਗੇਟ ਆਪ ਖੋਲ੍ਹਿਆ ਤੇ ਗੱਡੀ ਕਿਵੇਂ ਲੈ ਕੇ ਜਾਣਗੇ। ਦੇਖੋ ਸਾਰੀ ਵੀਡੀਓ ਦੇ ਵਿੱਚ ਧਿਆਨ ਨਾਲ ਦੇਖਿਓ ਬਾਈ।
ਭੱਜ ਗਏ ਕਿਦਾਂ ਗਏ।
ਬਾਹਰਲਾ ਗੇਟ ਟੱਪ ਗਏ, ਅੰਦਰਲਾ ਗੇਟ ਆ ਜਿਹੜਾ ਆਪਣਾ ਅੰਦਰਲਾ ਗੇਟ ਹੁੰਦਾ ਨਾ ਲੌਬੀ ਵਾਲਾ, ਉਹ ਖੜਕਾਇਆ, ਕਿਉਂਕਿ ਮਾਲ ਘਰ ਦੇ ਨੂੰ ਐਂ ਹੁੰਦਾ ਵੀ ਚੱਲ ਕੋਈ ਦੂਜਾ ਬੰਦਾ ਘਰ ਦਾ ਬੰਦਾ ਹੋਊਗਾ ਨਾ। ਤੇ ਉਹ ਬੰਦੇ ਨੇ ਗੇਟ ਖੋਲ੍ਹਿਆ ਤੇ ਅੰਦਰ ਵੜ ਗਏ। ਕਿਰਪਾਨਾਂ ਨੇ ਇਹਨਾਂ ਕੋਲ ਬਈ, ਦਾਤਰ ਹਨਾ ਤੇ ਪਿਸਤੌਲ ਨੇਗੇ।
ਫਿਰ ਇਹਨਾਂ ਕਾਬੂ ਕਰ ਲੈਣਾ।
ਤੇ ਵੀਡੀਓ ਧਿਆਨ ਨਾਲ ਦੇਖਿਓ ਬਈ ਕਿਵੇਂ ਅੰਦਰ ਵੜਨਗੇ ਨਾ, ਕੀ ਹਿਸਾਬ ਕਿਤਾਬ ਆ। ਵੀਡੀਓ ਸ਼ੇਅਰ ਜ਼ਰੂਰ ਕਰਿਓ ਬਈ, ਸਿਆਲ ਦੇ ਦਿਨ ਨੇ ਹੁਣ, ਚੋਰੀਆਂ ਬਹੁਤ। ਚੋਰੀ ਵੀਰੇ ਕਰਨਾ, ਅੰਦਰਲਾ ਬੰ- ਬਾ- ਮਾਲਕ ਬਾਹਰੇ ਆ ਗਿਆ, ਉਹਦੇ ਨਾਲ ਪਿਸਤੌਲ ਤਾਣ ਲਈ ਕਿਵੇਂ ਤਾਂ ਉਹਨੂੰ ਅੰਦਰ ਹੀ ਲੈ ਕੇ ਖਿੱਚ ਕੇ ਬਈ ਹਨਾ। ਤੇ ਬਾਈ ਬਣ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਸਿਆਲ ਦੇ ਵਿੱਚ ਮੱਝਾਂ ਖੋਲਣ ਵਾਲੇ ਤੇ ਅੰਦਰ ਘਰਾਂ 'ਚ ਚੋਰੀ ਕਰਨ ਵਾਲੇ ਬਈ।
ਇੱਧਰ ਆ ਗਿਆ, ਬੂਹਾ ਖੋਲਿਆ ਤੇ ਉਹ ਅੱਗੇ ਗੱਡੀ 'ਚ ਲਾ ਕੇ ਬੈਠਾ ਪਿਸਤੌਲ ਲੈ ਕੇ।
ਹੁਣ ਉਹ ਦੇਖੋ ਮਾਲਕ ਉਹ ਆ ਗਿਆ ਬਾਰੇ, ਇਹਨਾਂ ਦੇ ਰਿਸ਼ਤੇਦਾਰ ਵੀ ਆਏ ਹੋਏ ਸੀਗਾ ਨਾ, ਤੇ ਉਹਦੀ ਗੱਡੀ ਵੀ ਲੈ ਕੇ ਭੱਜ ਗਏ।
ਆ ਵੇਖ ਲਓ ਪਿਸਤੌਲ ਪਿੱਛੇ ਨਹੀਂ, ਉਹਨੂੰ ਮੇਰੇ ਵੇਖ ਲਿਆ ਉਹਨੂੰ ਵੀ ਉਹਦੇ ਹੱਥ 'ਚ ਪਿਸਤੌਲ ਹੈ ਜਾਂ ਪਿੱਛੇ ਹੁੰਦਾ ਤਾਂ ਪਿੱਛੋਂ ਗੋਲੀ ਨਾ ਮਾਰਦਾ।
ਗੱਡੀ ਕਿਵੇਂ ਲੈ ਕੇ ਭੱਜਣਗੇ ਸਾਰੀ ਵੀਡੀਓ ਦੇ ਵਿੱਚ ਦ- ਦ- ਉਹ ਦੇਖੋ ਉਹਨੂੰ ਅੰਦਰ ਲੈ ਗਏ।
ਆ ਵੇ
ਧਿਆਨ ਰੱਖਿਆ ਕਰੋ ਬਾਈ ਬਣ ਕੇ, ਹੁਣ ਆਪਦਾ ਗੇਟ ਨਾ ਖੋਲਿਆ ਕਰੋ ਨੌ ਦਸ ਵਜੇ ਤੋਂ ਬਾਅਦ ਨਾ ਕੋਈ ਵੀ ਆ। ਜੇ ਕੋਈ ਜਾਣ ਪਛਾਣ ਵਾਲਾ ਬੰਦਾ ਹੈਗਾਗਾ ਤਾਂ ਗੇਟ ਖੋਲਿਓ, ਜੇ ਕੋਈ ਹਾਕ ਮਾਰਦਾ ਗੇਟ ਨਾ ਖੋਲਿਆ ਕਰੋ, ਕੁਝ ਵੀ ਹੋ ਜੇ ਬਾਈ, ਠੀਕ ਆ। ਕਿਉਂਕਿ ਬਾਹਰਲਾ ਗੇਟ ਤਾਂ ਟੱਪੀ ਜਾਂਦੇ ਨੇਗੇ, ਆਪਣੇ ਕਿਹੜਾ ਬਾਹਲੇ ਕੰਧਾਂ ਉੱਚੇ ਨੇ ਜਾਂ ਮੂਹਰੇ ਦਰਵਾਜ਼ੇ ਪਾਏ ਹੋਏ ਨੇਗੇ, ਤੇ ਅੰਦਰਲਾ ਗੇਟ ਖੜਕਾ ਦਿੰਦੇ ਨੇ। ਆ ਘਰ ਦੇ ਨੂੰ ਐ ਹੁੰਦਾ ਵੀ ਚੱਲ ਘਰ ਦਾ ਹੀ ਬੰਦਾ ਹੈਗਾ ਨਾ, ਚਲ ਖੋਲ ਦੋ। ਇਸ ਕਰਕੇ ਬਾਈ ਬਣ ਕੇ ਧਿਆਨ ਰੱਖਿਆ ਕਰੋ। ਤੇ ਡ- ਡੰਗਰਾਂ ਮੱਝਾਂ ਵੀ ਹੁਣ ਖੋਲਣ ਲੱਗ ਗਈਆਂ ਬਾਈ, ਮੱਝਾਂ ਖੋਲਣ ਵਾਲੀ ਵੀਡੀਓ ਬਹੁਤ ਆਉਣ ਲੱਗ ਗਈਆਂ ਹੁਣ। ਤੇ ਮੇਰਾ ਵੀਡੀਓ ਪਾਉਣ ਦਾ ਮਕਸਦ ਸਿਰਫ ਇਹ ਆ ਗਈ ਬਾਈ, ਆਪਦਾ ਧਿਆਨ ਰੱਖੋ, ਗੇਟ ਨਾ ਖੋਲੋ ਅਣਜਾਣ ਬੰਦੇ ਨੂੰ, ਚਾਹੇ ਦੇਣੀ ਆ ਬਾਈ।
ਹੁਣ ਇਹਨਾਂ ਕਰਕੇ ਹੁਣ ਅੰਦਰ ਜਾਣੀ ਵੜੇ ਆ ਸਾਰਾ ਕੁਝ ਤੇ ਛੱਬੀ ਸਤਾਈ ਮਿੰਟ ਰਹਿਣਾ ਇਹਨਾਂ ਅੰਦਰ ਹੀ।
ਹੁਣ ਤਾਂ ਸਿਆਲ ਦੇ ਵਿੱਚ ਚੋਰੀ ਆ ਹਮੇਸ਼ਾ ਵੱਧਦੀ ਹੁੰਦੀ ਆ।
ਆ ਹੁਣ ਚੱਲੇ ਨਾਲ ਜੀ।
ਆ ਦੇਖੋ ਦਾਤਰ ਚੱਕੀ ਫਿਰਦੇ ਨੇ।
ਇੱਕ ਮਿੰਟ, ਆ ਨੈਪਕਿਨ ਪਏ ਸੀ ਬਾਹਰ, ਉੱਥੇ ਰੋਟੀ ਖਾਧੀ, ਉੱਥੇ ਹੀ ਪਏ।
ਹੁਣ ਦੱਸੋ ਇਹਨਾਂ ਦਾ ਕੌਣ ਮੁਕਾਬਲਾ ਕਰੂ ਹਨਾ? ਪਰਿਵਾਰ ਲਵੇ ਇੱਕ ਇੱਕ ਤਾਂ ਆਪਣੇ ਕੋਲ ਕੋਈ ਹਥਿਆਰ ਹੁੰਦਾਗਾ, ਆਪਾਂ ਆਰਾਮ ਨਾਲ ਘਰ ਪਏ ਹੁੰਦੇ ਆ। ਇਹਨਾਂ ਕੋਲ ਕਿੰਨੇ ਨੇਗੇ?
ਵੇਖਣ ਡਿਆ ਵੀ ਗੱਡੀ ਦੇ ਵਿੱਚ ਸਮਾਨ ਸਮੂਨ ਕੋਈ ਪਿਆ ਹੋਵੇ।
ਇਹਨਾਂ ਵਿਚਾਰਾ ਕੋਈ ਰਿਸ਼ਤੇਦਾਰ ਮਿਲਣ ਆਇਆ ਹੋਊਗਾ ਹਨਾ, ਉਹ ਸਾਹਮਣੇ ਗੱਡੀ ਖੜੀ ਆ, ਉਹ ਉਹ ਭਜਾ ਕੇ ਲੈ ਜਾਣਗੇ।
ਆ ਵੇਖੋ ਹੁਣ ਚੱਲੇ ਆ ਅੰਦਰ, ਫਿਰ ਇਹਨਾਂ ਗਰਿੱਲ ਬਾਹਰੋਂ ਬੰਦ ਕਰ ਦੇਣੀ ਜਾਣ ਲੱਗਾ।
ਜਿਹੜਾ ਇਹਨਾਂ ਕੋਲ ਚੋਰੀ ਅੰਦਰੋਂ ਸਮਾਨ ਤੀਗਾ, ਨਗਦੀ ਤੀਗਾ, ਪੈਸੇ ਤੀਗੇ ਤੇ ਸੋਨਾ ਤੀਗਾ ਹਨਾ, ਉਹ ਸਾਰਾ ਲੈ ਗਏ ਇਹਨਾਂ ਤੋਂ ਤੇ ਗੱਡੀ ਵੀ ਲੈ ਗਏ ਨਾਲ।
ਸਾਰਾ ਕੁਝ ਪਾ ਲਿਆ ਗਿਆ ਪਿਸਤੌਲ ਫੜਿਆ ਆਪਣੇ ਵਾਲਾ ਵਾ ਇਹਨੇ
ਬਾਈ ਬਣ ਕੇ ਸ਼ੇਅਰ ਕਰਿਓ ਤਾਂ ਲੋਕਾਂ ਤੱਕ ਵੀਡੀਓ ਪਹੁੰਚ ਸਕੇ। ਇਹ ਪਿੰਡਾਂ ਦੀ ਨਹੀਂ ਵੀਰੇ, ਸ਼ਹਿਰਾਂ ਦੀ ਵੀ, ਸ਼ਹਿਰਾਂ 'ਚ ਭਰਾਵਾਂ ਨੂੰ ਬੇਨਤੀ ਆ, ਆਪਾਂ ਗੱਡੀ ਨੂੰ ਲੋਕ ਲਾ ਕੇ ਬਾਹਰੇ ਖੜਾ ਦੇਣਾ ਗੱਡੀ।
ਇਹ ਨਕਲੀ ਨਹੀਂ ਰੱਖਦੇ।
ਇਹਨਾਂ ਦਾ ਪੰਜ ਮਿੰਟ ਦਾ ਕੰਮ ਆ ਗੱਡੀ ਚੋਰੀ ਕਰਨਾ, ਕੋਈ ਬਾਹਲੀ ਵੱਡੀ ਗੱਲ ਨਹੀਂ। ਉਹ ਦੇਖੋ ਟਾਕੀ ਖੋਲੀ, ਸਕੂਟਰ ਜਿਹਾ ਵੱਜਿਆ, ਉਹ ਮਿੰਟ 'ਚ ਭਜਾ ਕੇ ਲੈ ਜਾਣਗੇ।
ਜਦੋਂ ਉੱਤੋਂ ਦੀ ਉਤਰੇ ਆ, ਮੈਂ ਵੇਖਿਆ ਉੱਤੋਂ
ਭੈਣ ਦੀ ਆ ਆਹ ਤੇ ਆਹ ਤੇ ਐ ਜਿਸ ਤਰ੍ਹਾਂ ਵੀ ਗੱਡੀ ਮੰਗ ਕੇ ਲੈ ਕੇ ਚੱਲੇ ਵੀ ਸਾਨੂੰ ਚਾਹੀਦੀ ਹੈ।
ਸ਼ਹਿਰਾਂ ਨੂੰ ਭਰਾਵਾਂ ਨੂੰ ਬੇਨਤੀ ਆ, ਪਿੰਡ ਵਾਲਿਆਂ ਨੂੰ, ਸਭ ਸਭ ਨੂੰ ਬੇਨਤੀ ਆ, ਜਿਹੜੇ ਸੰਦ ਨੇ ਬਾਹਰ ਖੜੇ ਨੇ ਜਾਣਾ, ਅੰਦਰ ਵੀ ਖੜੇ ਨੇ।
ਉੱਤੋਂ ਉਤਰਦੇ ਵੇਖੇ ਤੇ ਮੈਂ ਕਿਹਾ ਕੀ ਪਤਾ ਨਹੀਂ ਕੋਈ ਵੇਖੇ ਹੁੰਦੇ ਤੇ
ਦੇਖੋ ਅੰਦਰ ਖੜੀ ਦੀ ਗੱਡੀ, ਉਹ ਗੱਡੀ ਕਿਹੜਾ ਹੁਣ ਸੇਫ ਆ ਗਈ ਅੰਦਰ ਖੜੀ।
ਆਹੋ ਇੱਥੇ ਅੰਦਰ ਹੀ ਆਖਦਾ ਸੀ। ਗੱਡੀ ਨਹੀਂ ਆਖਿਆ, ਆਖਿਆ ਆਖਿਆ ਵੀ ਫੋਨ ਤੁਹਾਨੂੰ ਗੱਡੀ ਦੇ ਤੇ ਅੰਦਰ ਰੱਖ ਦਿੰਦੇ ਅਸੀਂ।
ਅੰਦਰੋਂ ਹੁਣ ਗੇਟ ਖੋਲ ਲੈਣਗੇ ਤੇ ਗੱਡੀ ਵੀ ਭਜਾ ਕੇ ਲੈ ਜਾਣਗੇ।
ਪਤਾ ਨਹੀਂ ਯਾਰ, ਜਮੀ ਡਰ ਨਹੀਂ ਹੈਗਾ, ਰਾਤ ਨੂੰ ਐ ਫਿਰਦੇ ਨੇਗੇ ਠੰਡ ਦੇ ਵਿੱਚ ਕੱਛੇ ਪਾਈ।
ਵੇਖਿਓ, ਆਵੇ ਹੁਣ ਆ ਕੇ ਵੇਖਿਓ। ਉਧਰ ਸੁਖਮਨ ਡਿਆ ਨਾ ਰੌਲਾ ਪਾਉਣ। ਆਵੇ ਸੁਖਮਨ ਗਿਆ ਅੰਦਰੋਂ ਬੂਹਾ ਮਾਰਿਆ ਆਵੇ ਉਹ ਦਾਤਰ ਮਾਰਦਾ ਵੇਖੋ।
ਸੀਸੀਟੀਵੀ, ਜੇ ਕੋਈ ਜੇ ਕੋਈ ਤੁਹਾਡਾ ਕੋਈ ਗੇਟ ਖੜਕਾਉਂਦਾ ਬਈ ਹਨਾ, ਤੇ ਤੁਹਾਡੇ ਕੈਮਰੇ ਲੱਗੇ ਨੇ, ਪਹਿਲਾਂ ਕੈਮਰੇ ਚੈੱਕ ਕਰ ਲਿਆ ਕਰੋ ਵੀ ਕੌਣ ਆ।
ਉਹ ਨਾਈਟੇ ਮਾਰੇ ਗਾੜੀ।
ਆਪਾਂ ਕੈਮਰੇ ਨਹੀਂ ਚੈੱਕ ਕਰਦੇ ਨਾ ਵੀ ਚਲ ਅਸੀਂ ਖੋਲ ਲੈਂਦੇ ਆ।
ਆਹੋ, ਆਵੇ ਆ ਵੇਖਿਆ, ਆਵੇ ਇੱਧਰ ਆਵੇ ਵੇਖ ਲਓ ਬੰਦ ਕਰ।
ਇਹਨਾਂ ਭਰਾਵਾਂ ਨੇ ਵੀ ਐਂ ਕੀਤਾ, ਗੇਟ ਦੇਖਿਆ ਕੌਣ ਹੈ ਨਹੀਂ ਕੋਈ ਵੀ ਕਿ- ਕਿਹਨੇ ਕੌਣ ਗੇਟ ਖੜਕਾਉਂਦਾਗਾ। ਜੇ ਕੈਮਰੇ ਦੇਖੇ ਹੁੰਦੇ ਇਹ ਬਾਈ ਅੱਜ ਨਾ ਵੀ ਧੋਖਾ ਨਾ ਖਾਂਦੇ ਹਨਾ।
ਇਹ ਆ ਵੇਖੋ।
ਤੇ ਇਹਨਾਂ ਨਾਲ ਵੀਰਾਂ ਨਾਲ ਭਰਾਵਾਂ ਨਾਲ ਨਾ ਕੋਈ ਉਹ ਨਾ ਹੁੰਦਾ। ਤੇ ਵੀਡੀਓ ਸ਼ੇਅਰ ਕਰਿਓ ਤੇ ਉਹਨਾਂ ਮਤਲਬ ਇਹ ਜਿਹੜੇ ਬਦਮਾਸ਼ ਨੇ ਇਹ ਫੜੇ ਜਾਣ ਵੀਰ ਬਣ ਕੇ ਨਾ। ਆਹ ਦੇਖੋ ਆ ਕਿਵੇਂ ਫਿਰਦੇ ਨੇ।
ਪਿੱਛੇ ਕਰਾਂ ਫਿਰ।
ਉਹ ਗੱਡੀ ਹੁਣ ਦੇਖੋ, ਗੇਟ ਖੋਲ ਲਿਆ, ਹੁਣ ਗੱਡੀ ਲੈ ਕੇ ਜਾਣਗੇ। ਉਹ ਗੱਡੀ ਬਾਹਰ ਕੱਢ ਲਈ। ਗੱਡੀ ਜਿਵੇਂ ਇਹਨਾਂ ਦੀ ਘਰ ਦੀ ਆਪਦੀ ਹੁੰਦੀ ਐਂ ਕੱਢ ਕੇ ਲੈ ਕੇ ਗਏ ਨੇ ਦੇਖੋ ਸ਼ਰੇਆਮ। ਡਰ ਭਾਈ ਨਹੀਂ ਹੈਗਾ ਯਾਰ, ਕਮਾਲ।
ਇਹ ਗੱਲ ਗੌਰ ਨਾਲ ਕੀ ਕਰਦੇ ਕੀ।
ਨਾ ਕਿਸੇ ਸਿਸਟਮ ਦਾ ਡਰ ਹੈਗਾ ਨਾ ਨਾ ਪੁਲਿਸ ਵਾਲਿਆਂ ਦਾ ਡਰ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਆ ਬਈ ਯਾਰ। ਇੰਨਾ ਇੰਨੇ ਦਲੇਰ ਹਨਾ, ਜੇ ਕੋਈ ਮੂਹਰੇ ਉਨੀਕੀ ਕਰਦਾ ਬੰਦਾ ਮਾਰ ਕੇ ਮਿੰਟ 'ਚ ਛੱਡ ਦੇਣਗੇ।
ਹਾਂਜੀ, ਉਹ ਵਹਿੰਦੇ ਆ। ਆਹ ਵੇਖੋ ਮੋਟਰਸਾਈਕਲ ਲੱਗਾ, ਆਹ ਮੋਟਰਸਾਈਕਲ ਵੀ ਆ ਵੇਖੋ, ਵੇਖੋ ਜੋ ਗੱਡੀ ਦੀ ਲਾਈਟ ਵੱਜੀ ਆ।
ਆਪਦੀ ਸੇਫਟੀ ਰੱਖਿਆ ਕਰੋ ਬਾਈ ਤੇ ਆਪਦੇ ਕੋਲ ਹਥਿਆਰ ਜਿੰਨਾ ਕੁ ਹੋ ਸਕੇ ਨਾ ਆਪਦੀ ਸੁਰੱਖਿਆ ਸੁਰੱਖਿਆ ਵਾਸਤੇ ਜ਼ਰੂਰ ਉਹ ਕਰੋ।
ਖੜਿਆ ਕਿ ਨਹੀਂ? ਆਹ ਵੇਖੋ, ਕਲੀਅਰ ਦੀਦਾ ਨਾ।
ਹੂੰ।
ਮੁੜ ਕੇ ਜਾ ਕੇ ਗੱਡੀ ਦੀਆਂ ਮਗਲੀਆਂ ਬ੍ਰੇਕ, ਜਦੋਂ ਉਹਨੇ ਬ੍ਰੇਕ ਮਾਰੀ, ਲਾਈਟਾਂ ਜਗਣੀਆਂ ਗਾਂਹ ਜਾ ਕੇ। ਉੱਥੇ ਬੰਦਾ ਖੜੋਤਾ ਉਹਦੇ ਤੇ ਮੋਟਰਸਾਈਕਲ ਦੇ ਉੱਤੇ।
ਉਹਨਾਂ ਨੇ
ਆਹ ਵੇਖੋ, ਇਹ ਆਹ ਵੇਖ ਲਓ ਸਾਹਮਣੇ, ਆਹ ਵੇਖੋ ਇੱਧਰ।
ਉਹ ਪਰਲੇ ਬੰਨੇ ਨੀ ਕਾਲਾ ਜਿਹਾ।
ਹਾਂਜੀ ਹਾਂਜੀ, ਇਹ ਆਹ ਵੇਖ, ਵੇਖਿਆ ਨਾ, ਉਹ ਬ੍ਰੇਕ ਮਾਰਦੇ ਇਹ ਆਹ ਬ੍ਰੇਕ ਮਾਰੀ ਨਾ ਜਾ ਕੇ ਉਹ ਉਤਰਿਆ।
ਹਾਂ। ਹੂੰ।
ਉਹ ਵੇਖ ਲਓ, ਆਹ ਮੋਟਰਸਾਈਕਲ ਉੱਤੇ।
ਮੈਂ ਤੇਰਾ ਬੰਦਾ ਪਹਿਲਾਂ ਵੀ।